ਅੱਜ ਭੈਣ ਹੋਰੀ ਘਰੇ ਵੀ ਹੈ ਨਹੀਂ ਕੋਈ, ਤੇ ਧਾਰ ਧੂਰ ਕੱਢਣ ਵਾਲੀ ਪਈ ਇਹਨਾਂ ਦੀ ਹਨਾ। ਨੀਰਾ ਤਾਂ ਪਾਇਆ ਪਿਆ ਵਾ, ਬੱਕਰੀਆਂ ਵੀ ਖੁੱਲੀਆਂ ਫਿਰਦੀਆਂ ਨੇ। ਹੂੰ ਧਾਰ ਹੀ ਕੱਢ ਦਿੰਦੀ ਮੈਂ ਇਹਨਾਂ ਦੀ। ਹੈਗੀ ਨਾਈ ਤਾਂ ਹੈਗੀ ਆ, ਮੈਂ ਦੁੱਧ ਲਈ ਜੂੰਗੀ, ਨਾਲੇ ਇੱਕ ਬੋਤਲ ਭਰ ਕੇ ਲੈ ਜਾਂਗੇ। ਧਾਰ ਕੱਢ ਦਿੰਦੀ ਹਾਂ, ਕੁਛ ਨਹੀਂ ਹੁੰਦਾ, ਕੀ ਹੁੰਦਾ ਗਾ। ਨੀ ਖੜ ਜਾ, ਨੀ ਖੜ ਜਾ, ਧਾਰ ਕੱਢ ਲੈਣ ਦੇ। ਨੀ ਖੜ ਜਾ ਭੈਣ ਬਣ ਕੇ, ਨੀ ਖੜ ਜਾ, ਕਿੱਧਰ ਜਾਨੀ ਆ? ਨੀ ਕਿੱਧਰ ਜਾਨੀ ਹੋ ਤੁਸੀਂ? ਆ ਨੀ ਧਾਰ ਕਢਾ, ਕਢਾ ਧਾਰ।
ਬੂ ਮੈਂ ਮਰ ਜਾ। ਵੀਰਾ ਵੇ, ਆ ਦੇਖ ਲਾ ਤੇਰੇ ਕਾਂਵਲੀ ਬਹੂ।
ਹੋ ਕੀ ਹੋ ਗਿਆ?
ਆ ਲੋਲੀ ਦੇਖ ਲਾ।
ਇਹ ਫੇਰ ਅੱਜ ਬੱਕਰੀ ਉਹ ਭੈਣ ਦੇ ਯਾਰ ਦੇ ਦੀਏ, ਬੱਕਰੀ ਥੱਲੇ ਬਾਲਟੀ ਚੱਕ ਲੈਣੀ ਆ।
ਬੇ ਦੁੱਧ ਦੀ ਬੋਤਲ ਲੈ ਚੱਲਾਂਗੇ ਆਪਾਂ।
ਅੱਜ ਦੂਜੀ ਵਾਰ ਵਾਕਾ ਕਰਤਾ ਇਹ, ਵਾਕਾ ਦੂਜੀ ਵਾਰ ਕਰਤਾ।
ਬੂਲਾ ਪਰਸ ਵੀ
ਹਰਸ ਪਾ ਕੇ ਧਾਰ ਕੱਢੇਂਗੀ ਭਰਾਵਾ?
ਲੁੱਲ ਗਏ।
ਐਡੀ ਕਮਲੀ ਆ ਜਦ ਕਮਲੀ ਵਾਲੀ, ਜਦ ਕਮਲੀ ਆ ਗਈ, ਕੀ ਕਰੇਂਗੀ ਇਹਦਾ ਤੂੰ?
ਆਹੋ, ਦੁੱਧ ਦੀ ਬੋਤਲ ਲੈ ਜੂੰਗੀ ਮੈਂ ਭਰ ਕੇ।
ਕਿੱਥੋਂ
ਦੇਖ ਲੈ ਭੈਣੇ, ਉਹ ਬੱਕਰੀ ਆਹ ਆ ਗਈ, ਉਰੇ ਆ ਦਿਖਾਵਾਂ ਤੈਨੂੰ।
ਬਾਬਾ ਭਰਾਵਾ ਟਾਈਮ ਪਾਸ।
ਤੂੰ ਤਾਂ ਪੱਠਾਂ ਦੀ ਧਾਰ ਕੱਢਦੀ ਆ, ਜੇ ਕੱਢਣਾ ਹੋਵੇ ਗਲਾਸ ਲੈ ਕੇ ਨਾ, ਆਹ ਬੱਕਰੀ ਵੱਡੀ ਦੀ ਧਾਰ ਨਿਕਲੂਗੀ, ਗਲਾਸ ਲੈ ਕੇ ਆਊਗੀ। ਆਹ ਵੱਡੀ ਬਾਲਟੀ 'ਚ ਨਹੀਂ ਦੁੱਧ ਦਿੰਦੀ।
ਅੱਛਾ, ਬਾਲਟੀ 'ਚ ਨਹੀਂ ਦੁੱਧ ਦਿੰਦੀ ਇਹ ਹੈ?
ਉਹ ਗਾਂ ਦਾ ਹੀ- ਉਹ ਖੜੀ ਆ ਗਾਂ, ਗਾਂ ਦਾ ਧਾਰ ਚੋਂਦੇ ਹੁੰਦੇ ਆ।
ਤੇ ਫਿਰ ਉਹ ਵੀ ਉਹਦੀ ਵੀ ਧਾਰ ਚੋਈ ਦੀ, ਉਹਦੀ ਵੀ ਚੋਈ ਦੀ, ਫਿਰ ਬਾਲਟੀ 'ਚ।
ਇਹਦੀ ਤਾਂ ਬਾਹਰ ਜੱਗ ਨਾ ਕੋਈ ਗਲਾਸ ਨਾ ਧਾਰ ਲੈ।
ਨੀ ਲੁੱਲ ਗਏ, ਨੀ ਲੁੱਲ ਗਏ ਆਉਣਗੇ ਉਹਦੇ ਜੱਬਲੇ।
ਉਹ ਗਾਂ ਥੱਲੇ ਬੈਠ, ਚੱਲ ਆ ਜਾ ਆ ਜਾ ਆ ਜਾ, ਦੱਸਾਂ ਤੈਨੂੰ, ਆ ਜਾ
ਦੇਖ ਲੋ
ਮੂੰਹ ਉਹਦੇ ਥੱਲੇ ਤਾਂ ਮੈਨੂੰ ਡਰ ਲੱਗਦਾ।
ਆ ਜਾ ਆ ਜਾ ਆ ਜਾ ਆ ਜਾ
ਨਾ, ਉਹਦੇ ਥੱਲੇ ਤਾਂ ਡਰ ਲੱਗਦਾ।
ਇਹ ਵੀਰਾ, ਜੱਬਲ ਬਹੂ ਕਿੱਥੇ ਲਿਆਂਦੀ ਆ
ਆ ਜਾ।
ਵੇ ਉਹਦੇ ਥੱਲੇ
ਤੂੰ?
ਭਰਾਵਾ, ਇਹ ਤਾਂ ਨਾ ਕਮਲੀ ਮੱਥੇ ਮਾਰੀ ਮੇਰੇ,
ਤਾਂ ਮੈਨੂੰ ਡਰ ਲੱਗਦਾ ਬੋਲਿਆ।
ਹੂੰ
ਕਮਲੀ ਮੱਥੇ ਨਹੀਂ ਮਾਰੀ। ਨਿਆਣਾ ਚੱਕ, ਨਿਆਣਾ ਨਾਲੇ
ਇਹ ਨੀ ਵੀਰ ਭਲੇ ਆ ਜੱਬਲ ਨੂੰ ਤੂੰ ਹੀ ਸਮਝਾ ਦੇ, ਦੇਖੀ
ਮੈਂ ਬੋਲਿਆ, ਮੈਨੂੰ ਤਾਂ ਡਰ ਲੱਗਦਾ।
ਆ ਦੇ, ਨਿਆਣਾ ਪਾ ਕੇ ਨਿਕਲਦੀ ਹੈ ਧਾਰ, ਨਿਆਣਾ ਪਾ ਕੇ।
ਹੱਥ ਪਾ ਕੇ ਧਾਰ ਕੱਢੀ ਜਾਂਦੀ ਆ। ਇੱਧਰ ਝਾਕ ਲਾ ਜੱਬਲ ਨੂੰ,
ਇਹ ਕਿਹੜਾ ਦੁੱਧ ਦਿੰਦੀ ਹੈਗੀ?
ਹੂੰ ਦੇਖ ਲੈ
ਫਰਕ ਪਾ ਕੇ
ਇਹ ਨੀ ਦੁੱਧ
ਭੈਣੇ,
ਧਾਰ।
ਦੱਧ ਦਿੰਦੀ ਗੀ, ਦੁੱਧ ਤਾਂ ਬੱਕਰੀ ਦਿੰਦੀ ਹੈਗੀ।
ਭੈਣੇ ਕਮਲੀ ਬਹੂ ਨੂੰ ਦੁੱਧ ਬੱਕਰੀ ਦਾ ਇੱਕ ਵਾਰ ਮੈਨੂੰ ਲੱਗਦਾ ਜਵਾਕਾਂ ਨੇ ਚੋ ਲਿਆ ਸਾਹਮਣੇ ਭੈਣੇ ਕਦੇ, ਤੇ ਤਾਂ ਇਹਨੂੰ ਪੱਕ ਹੀ ਪੱਕ ਗਿਆ ਇਹਨੂੰ ਤਾਂ।
ਇਹਨੇ ਅਰਜਨ ਦੇਖਿਆ।
ਹਾਂ, ਅਰਜਨ ਦੇਖ ਲਿਆ ਦੁੱਧ ਚੋਂਦਾ।
ਆਪ ਤਾਂ ਕਾਂਬਲੇ ਆ, ਸਾਰਾ ਟੱਬਰ ਮੈਨੂੰ ਕਾਂਬਲੇ ਹੀ ਬਣਾਉਂਦੇ ਆ।
ਹਾਂ,
ਲੈ ਮੈਂ ਧਾਰ ਕੱਢਦੀ ਸੀ, ਮੈਨੂੰ ਕਾਂਬਲੇ ਬਣਾ,
ਬਾਲੀ ਕਮਲੀ ਬਹੂ ਲੈ ਮਿਲ ਗਈ ਭਰਾਵਾ ਕਿਹੜੇ।
ਕਿੱਥੇ ਧਾਨਾ ਵੀ ਭਰਾਵਾ, ਜੱਬਲ ਬਹੂ ਕਿੱਥੇ ਲਿਆਂਦੀ ਆ ਤੂੰ ਤਾਂ?
ਹੂੰ ਜੱਬਲਾ।
ਸਾਰਿਆਂ ਨੇ ਕਾਂਬਲ ਪਾ ਰੱਖਿਆ ਮੈਨੂੰ ਜਾਣ ਕੇ।
ਤੂੰ ਤਾਂ ਬਾਵਾ ਭਰਾਵਾ ਟਾਈਮ ਪਾਸ ਕਰੀ ਜਾਂਦਾ ਇਹਦੇ ਨਾਲ।
ਚੱਲ ਭਰਾਵਾ, ਟਾਈਮ ਪਾਸ ਹੋ ਜਾਊਗਾ ਹੁਣ ਮੇਰਾ ਤਾਂ।
ਮੈਂ ਤਾਂ ਹੱਥ ਨੂੰ ਭਜਾ ਦਿੰਦੀ ਇਹਨੂੰ।
ਆ ਇਹਦਾ ਵੀਰਪਾਲ ਨੂੰ ਕਹਿਣਾ ਮੈਂ, ਧਾਰ ਕੱਢ ਲੂਗੀ, ਫੇਰ ਲੈ ਜਾਂਗੇ ਦੁੱਧ। ਰੱਖ ਦੇ ਬਾਲਟੀ, ਰੱਖ ਦੇ, ਰੱਖ ਦੇ, ਰੱਖ ਦੇ।
ਲੈ ਜੇ ਬੋਤਲ ਦੁੱਧ ਦੀ ਆਪਾਂ ਲੈ ਜਾਂਦੇ, ਫਿਰ ਕੀ ਹੁੰਦਾ ਸੀ?
ਭੈਣੇ ਦੇਖ ਲੈ, ਬੱਕਰੀ ਥੱਲੇ ਬਹਿ ਜੂਗੀ ਜਦੋਂ ਕਦੋਂ ਕਮਲੀ।
ਚੱਲ ਬਾਈ, ਹੁਣ ਬਿਠਾ ਲੈ ਇਹਨੂੰ।